ਤਕਰੀਬਨ 51.33% ਤੱਕ ਜਿਹੜੀ VOTING ਹੋਈ ਹੈ। ਕੀ ਦੇਖਦੇ ਹੋ, ਜਦੋਂ ਵੋਟ ਘੱਟ ਪੈਂਦੀ ਹੈ ਤੇ ਫਿਰ ਸੱਤਾਧਾਰੀਆਂ ਦਾ ਪੱਲੜਾ ਕਹਿੰਦੇ ਵੀ ਭਾਰਾ ਹੋ ਜਾਂਦਾ ਹੈ, ਇਸ ਤਰ੍ਹਾਂ ਹੈ ਜਾਂ ਕਿ ਇੱਥੇ ਪੁੱਠੀ ਬਾਜੀ ਵੀ ਹੋ ਸਕਦੀ ਹੈ?
ਹਾਂਜੀ, ਕੁਛ ਤਾਂ ਲੋਕ ਇਹ ਦੱਸ ਰਹੇ ਵੀ ਗਰਮੀ ਬਹੁਤ ਪੈ ਰਹੀ ਹੈਗੀ ਆ ਨਾ, ਵੀ ਗਰਮੀ ਕਾਰਨ ਜਿਹੜੀ ਵੋਟ ਪਰਸੈਂਟੇਜ ਘਟੀ ਹੈਗੀ ਹੈ।
ਹੂੰ
ਦੂਜਾ ਇਹ ਹੈਗਾ ਵੀ ਉਹਦੇ ਚੋਂ ਯੂਨੀਵਰਸਿਟੀਆਂ ਵਗੈਰਾ ਚੋਂ ਸਾਰੀਆਂ ਛੁੱਟੀਆਂ ਵਗੈਰਾ ਹੋ ਚੁੱਕੀਆਂ, ਕੁਛ ਪਲੈਨਿੰਗ ਹੋ ਜਾਂਦੀ ਆ, ਬੰਦੇ ਬਾਹਰ ਗਏ ਹੁੰਦੇ ਆ, ਪਰ ਇਹਦੇ ਬਾਵਜੂਦ ਵੀ ਵੋਟ ਦਾ ਘਟਣਾ ਹੈਗਾ ਜਿਹੜਾ ਇਹ ਇੱਕ ਤਰ੍ਹਾਂ ਨਾਲ ਕਿਤੇ ਨਾ ਕਿਤੇ ਤਾਂ ਸੱਤਾਧਾਰੀਆਂ ਨੂੰ ਫਾਇਦੇਮੰਦ ਆ ਜਿਹੜਾ ਹੋ ਜਾਂਦਾ ਹੁੰਦਾ।
ਹੂੰ
ਜੇ ਆਮ ਆਦਮੀ ਪਾਰਟੀ ਦਾ ਵਿਅਕਤੀ ਜਿੱਤ ਜਾਂਦਾ ਤਾਂ ਅਰਵਿੰਦ ਕੇਜਰੀਵਾਲ ਆ ਜਿਹੜੇ ਉਹ ਰਾਜ ਸਭਾ ਵਿੱਚ
ਜਾਣਗੇ ਜਾਂ ਕੋਈ ਉਹਨਾਂ ਦੇ ਨਾਲ ਕੋਈ।
ਜਾਂ ਉਹਨਾਂ ਦਾ ਕੋਈ ਹੋਰ ਵਿਅਕਤੀ ਆ ਜਿਹੜਾ ਚਲੇ ਜਾਵੇਗਾ।
ਜੀ। ਹੂੰ
ਪਰ ਜੇ ਕਾਂਗਰਸ ਜਿੱਤ ਜਾਂਦੀ ਹੈਗੀ ਆ ਤਾਂ ਫਿਰ ਕਾਂਗਰਸ ਵਿੱਚ ਜਿਹੜੀ ਅੰਦਰੂਨੀ ਲੜਾਈ ਹੈਗੀ ਆ ਉਹ ਖਤਮ ਹੋ ਸਕਦੀ ਆ, ਜਿਹੜਾ ਉਹਨਾਂ ਨੂੰ ਬੂਸਟ ਹੋ ਸਕਦਾ।
ਹੂੰ ਹੂੰ ਜਾਂ ਹੋਰ ਵੱਧ ਵੀ ਸਕਦੀ ਹੈ, ਇਹ ਵੀ ਕਾਫੀ ਕੁਝ ਜਦੋਂ ਚੱਲਦਾ।
ਹਾਂ, ਮਤਲਬ ਕਿ ਕਿਉਂਕਿ ਉਹਦੇ 'ਚ ਹੁਣ ਤਿੰਨ ਕੈਂਡੀਡੇਟ ਆ ਜਿਹੜੇ ਚੀਫ ਮਿਨਿਸਟਰ ਲਈ ਲੜ ਰਹੇ ਹੈਗੇ ਆ, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਸਿੰਘ ਤੇ ਬਾਜਵਾ ਸਾਹਿਬ, ਹਨਾ, ਪ੍ਰਤਾਪ ਸਿੰਘ ਬਾਜਵਾ।
ਹੂੰ ਹੂੰ ਜੀ। ਲੁਧਿਆਣਾ ਪੱਛਮੀ ਦੀ ਚੋਣ ਹੋਈ ਹੈਗੀ, ਆਉਣ ਵਾਲੇ ਦਿਨਾਂ 'ਚ ਨਤੀਜੇ ਵੀ ਜਿਹੜੇ ਆ ਜਾਣੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਾਫੀ ਜ਼ਿਆਦਾ VOTING ਘੱਟ ਹੋਈ ਹੈ, ਪਿਛਲੇ ਕਹਿੰਦੇ ਕਿ ਤਕਰੀਬਨ 28 ਸਾਲਾਂ ਤੋਂ ਘੱਟ VOTING ਹੋਈ ਹੈਗੀ ਹੈ। ਜੇ ਕੰਪੈਰੀਜ਼ਨ ਕੀਤਾ ਜਾਵੇ ਤਕਰੀਬਨ 51.33% ਤੱਕ ਜਿਹੜੀ VOTING ਹੋਈ ਹੈ। ਕੀ ਦੇਖਦੇ ਹੋ, ਜਦੋਂ ਵੋਟ ਘੱਟ ਪੈਂਦੀ ਹੈ ਤੇ ਫਿਰ ਸੱਤਾਧਾਰੀਆਂ ਦਾ ਪੱਲੜਾ ਕਹਿੰਦੇ ਵੀ ਭਾਰਾ ਹੋ ਜਾਂਦਾ ਹੈ, ਇਸ ਤਰ੍ਹਾਂ ਹੈ ਜਾਂ ਕਿ ਇੱਥੇ ਪੁੱਠੀ ਬਾਜੀ ਵੀ ਹੋ ਸਕਦੀ ਹੈ?
ਹਾਂਜੀ, ਕੋਈ ਹਲੇ ਦੇਖੋ 23 ਤਰੀਕ ਨੂੰ ਨਤੀਜੇ ਆਉਣੇ ਹੈਗੇ ਆ।
ਹੂੰ
ਸੋ 51 ਪੁਆਇੰਟ ਸਮਥਿੰਗ 33% ਆ ਜਿਹੜੀ ਵੋਟ ਹੋਈ ਆ, ਸੋ ਘੱਟ ਹੈਗੀ ਆ, ਮੇਰੇ ਖਿਆਲ 63% ਜਾਂ 61% ਸੀਗੀ ਲੋਕ ਸਭਾ 'ਚ ਨਾ, ਤੋਂ ਕਾਫੀ ਜ਼ਿਆਦਾ ਸੀ, 9-10% ਆ ਜਿਹੜੀ ਵੋਟ ਘੱਟ ਹੋਈ ਆ।
ਜੀ। ਹੂੰ
ਉਹਦੇ ਕੁਛ ਤਾਂ ਲੋਕ ਇਹ ਦੱਸ ਰਹੇ ਵੀ ਗਰਮੀ ਬਹੁਤ ਪੈ ਰਹੀ ਹੈਗੀ ਆ ਨਾ, ਵੀ ਗਰਮੀ ਕਾਰਨ ਜਿਹੜੀ ਵੋਟ ਪਰਸੈਂਟੇਜ ਘਟੀ ਹੈਗੀ ਆ।
ਹੂੰ
ਦੂਜਾ ਇਹ ਹੈਗਾ ਵੀ ਉਹਦੇ ਚੋਂ ਯੂਨੀਵਰਸਿਟੀਆਂ ਵਗੈਰਾ ਚੋਂ ਸਾਰੀਆਂ ਛੁੱਟੀਆਂ ਵਗੈਰਾ ਹੋ ਚੁੱਕੀਆਂ, ਕੁਛ ਪਲੈਨਿੰਗ ਹੋ ਜਾਂਦੀ ਆ, ਬੰਦੇ ਬਾਹਰ ਗਏ ਹੁੰਦੇ ਆ, ਪਰ ਇਹਦੇ ਬਾਵਜੂਦ ਵੀ ਵੋਟ ਦਾ ਘਟਣਾ ਹੈਗਾ ਜਿਹੜਾ ਇਹ ਇੱਕ ਤਰ੍ਹਾਂ ਨਾਲ ਕਿਤੇ ਨਾ ਕਿਤੇ ਤਾਂ ਸੱਤਾਧਾਰੀਆਂ ਨੂੰ ਫਾਇਦੇਮੰਦ ਆ ਜਿਹੜਾ ਹੋ ਜਾਂਦਾ ਹੁੰਦਾ।
ਹੂੰ
ਹੁਣ ਐਕਚੁਅਲੀ ਹਰ ਵਾਰ ਇਹ ਮਾਡਲ ਨਹੀਂ ਅਪਣਾਇਆ ਜਾਂਦਾ।
ਹੂੰ ਹੂੰ ਹੂੰ
ਸੋ ਕਿਉਂਕਿ ਜਿਹੜਾ ਮੁਕਾਬਲਾ ਚਾਰ ਕੋਨਾ ਸੀ, ਉਹਦੇ ਚੋਂ ਅਕਾਲੀ ਦਲ ਦੀ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਉਹਨੂੰ ਪਿਛਲੀ ਵਾਰੀ 10,000 ਵੋਟ ਪਈ ਸੀ।
ਹੂੰ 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 ਜੀ। ਮਤਲਬ ਹਰੇਕ ਹੀ ਆਪਣੀ ਸਰਵਾਈਵਲ ਦੀ ਲੜਾਈ ਨੂੰ ਲੈ ਕੇ ਹੀ ਚੱਲਿਆ ਹੈ ਨਾ।
ਲੜਾਈ ਲੜ
ਜੇ ਮੰਨ ਲਓ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਜੇ ਉਹ 10,000 ਵੀ ਟੱਚ ਕਰ ਲੈਂਦੇ ਆ ਤੇ ਉਹਨਾਂ ਦੀ ਤਾਂ ਵਿਕਟਰੀ ਹੋ ਗਈ।
ਹਾਂ, ਉਹ ਸਮਝ ਹਾਂ, ਉਹਨਾਂ ਨੂੰ ਲੱਗਦਾ ਵੀ ਹਾਂ ਅਸੀਂ ਆਪਣਾ ਮੇਨਟੇਨ ਕਰ ਰਹੇ ਹਾਂ।
ਹੂੰ
ਸੋ 10 ਦੇ ਕਰੀਬ 10,000 ਸਮਥਿੰਗ ਆ ਨਾ 100 ਸੀਗੀ।
ਹੂੰ ਜੀ ਜੀ
ਸੋ ਜੇ ਉਹ ਅਟੇਨ ਕਰ ਲੈਂਦੇ ਆ, ਭਾਜਪਾ ਨੂੰ ਮੇਰੇ ਖਿਆਲ 22,000 ਜਾਂ ਕੁਛ 22 33 ਦੇ ਵਿੱਚ ਹਨਾ ਇੰਨੀ ਸੀਗੀ।
ਜੀ ਤਕਰੀਬਨ, ਹਾਂਜੀ, ਇੱਥੋਂ ਤੱਕ ਲੈ ਗਏ ਸੀ।
ਸੋ ਆਸ਼ੂ ਨੂੰ ਜਿਹੜੀ ਹੈਗੀ 28 ਸੀਗੀ ਹਨਾ, ਦੋ ਪਹਿਲੇ ਨੂੰ 32 33,000 ਸੀ, ਜਿਸ ਤਰ੍ਹਾਂ ਜਿਹੜਾ ਆਮ ਆਦਮੀ ਪਾਰਟੀ ਦਾ ਜਿੱਤਿਆ।
ਹੂੰ 28,000। ਜੀ ਜੀ।
ਹਾਂ, ਹੁਣ ਇਹਦੇ ਚੋਂ ਇਹ ਹੈਗਾ ਵੀ ਜਿਹੜੀ ਘੱਟ ਵੋਟ ਪਰਸੈਂਟੇਜ ਪਈ ਆ, ਆਇਆ ਉਹ ਡਾਇਗਨਲੀ ਸਾਰਿਆਂ ਦੀ ਘਟਦੀ ਹੈਗੀ ਆ, ਹਨਾ, ਵੀ ਜਾਂ ਇੱਕ ਦੀ ਘਟਦੀ ਹੈਗੀ, ਇਹਦੇ ਤੇ ਡਿਪੈਂਡ ਕਰੂਗਾ ਜਿਹੜਾ ਚੋਣ ਦਾ ਹੈਗਾ।
ਜਾਂ ਇਕੱਲੀ ਇੱਕ ਦੀ ਘਟਦੀ ਹੈ। ਹੂੰ
ਵੀ ਜੇ ਤਾਂ ਵੀ ਹੁਣ ਜੇ 51% ਘਟੇ ਆ ਤਾਂ ਸਾਰੇ ਵੀ ਆਮ ਆਦਮੀ ਪਾਰਟੀ ਦਾ ਵੀ ਉਹਨਾਂ ਘਾਟਾ ਹੋਇਆ, ਭਾਜਪਾ ਦਾ ਵੀ ਤੇ ਕਾਂਗਰਸ ਦਾ ਵੀ।
ਹੂੰ ਹੂੰ ਹੂੰ
ਪਰ ਜੇ ਇਹ ਜਿਹੇ ਹੋਰ ਹੋਰ ਵੇ ਨਾਲ ਘਟੀ ਆ, ਉਹਦੇ ਚੋਂ ਹੁਣ ਸਾਡੇ ਕੋਲੇ ਵੀ ਰਿਪੋਰਟਾਂ ਨੇ ਵੀ ਜਿਸ ਤਰ੍ਹਾਂ ਆਪਾਂ ਪਿਛਲੇ ਪ੍ਰੋਗਰਾਮਾਂ 'ਚ ਕਰਿਆ ਵੀ ਭਾਰਤੀ ਜਨਤਾ ਪਾਰਟੀ ਵੋਟਾਂ ਕੱਟ ਰਹੀ ਹੈਗੀ ਆ, ਹਨਾ, ਵੀ ਵੋਟਾਂ ਕਟਵਾਉਂਦੇ ਵੀ ਹੈਗੇ ਆ, ਉਹ ਕੱਟ ਕੇ ਵੋਟਾਂ ਵੀ ਸਾਡੇ ਖਿਲਾਫ ਜਿਹੜੀਆਂ ਪੈਣੀਆਂ ਨੇ ਦਿੱਲੀ ਦੇ ਪੈਟਰਨ।
ਹੂੰ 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 ਹੂੰ
ਸੋ ਇਹ ਪੰਜਾਬ 'ਚ ਵੀ ਕਿਤੇ ਨਾ ਕਿਤੇ ਇਹ ਪੈਟਰਨ ਚੱਲ ਰਿਹਾ। ਲੁਧਿਆਣੇ 'ਚ ਚੱਲਿਆ ਕਿ ਨਹੀਂ ਚੱਲਿਆ ਹਲੇ ਸਾਨੂੰ ਇਹਦਾ ਨਹੀਂ ਪਤਾ, ਪਰ ਇੱਕ ਸਾਡੇ ਕੋਲ ਵੀਡੀਓ ਆਈ ਸੀ, ਉਹਦੇ ਵਿੱਚ ਇੱਕ ਨਾ ਬੇਪਛਾਣ ਨੌਜਵਾਨ ਕਿਸੇ ਜਿੱਦਾਂ ਹਰ ਘਰ ਦਾ ਦਰਵਾਜ਼ਾ ਖੜਕਾ ਕੇ ਤੇ ਵੋਟਾਂ ਪੁੱਛ ਰਿਹਾ, ਉਹਦੇ ਕੋਲ ਵੋਟਰਾਂ ਦੀ ਲਿਸਟ ਹੈ ਤੇ ਵੋਟਾਂ ਬਾਰੇ ਪੁੱਛ ਰਿਹਾ ਵੀ ਤੁਹਾਡੇ ਕੌਣ-ਕੌਣ ਰਹਿ ਰਿਹਾ ਹੈ, ਕਿਹੜੀ ਕਿਹੜੀ ਗੱਲਬਾਤ ਹੈਗੀ ਹੈ।
ਹੂੰ ਹੂੰ ਹੂੰ
ਉਹ ਜਸਟ ਟਿਕ ਕਰ ਰਿਹਾ, ਆਪਣੇ ਢੰਗ ਨਾਲ ਟਿਕ ਕਰ ਰਿਹਾ।
ਹੂੰ
ਉਹਨੂੰ ਮੁਹੱਲੇ ਵਾਲਿਆਂ ਨੇ ਫੜ ਲਿਆ ਵੀ who are you, ਤੂੰ ਕੌਣ ਹੈਗਾ, ਵੀ ਨਾ ਤੂੰ ਕੋਈ ਇਲੈਕਸ਼ਨ ਕਮਿਸ਼ਨ ਦਾ ਮੈਂਬਰ ਆ, ਨਾ ਤੂੰ ਕੋਈ ਅਫੀਸ਼ੀਅਲ ਅਧਿਕਾਰੀ ਆ, ਵੀ ਤੂੰ ਇੱਥੇ ਕਿੱਥੇ ਵੋਟਾਂ ਦਾ ਤੂੰ ਇਹ ਚੱਕਰ ਕਿੱਦਾਂ ਕਰਦਾ।
ਹੂੰ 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 ਜੀ ਹੈ।
ਫਿਰ ਉਹਨੇ ਜਿੱਦਾਂ ਦੱਸਿਆ ਵੀ ਮੈਨੂੰ ਕਿਸੇ ਨੇ ਭੇਜਿਆ, ਮੈਨੂੰ ਤਾਂ ਉਹਨੇ ਸੱਚ ਨਹੀਂ ਦੱਸਿਆ, ਪਰ ਉਹ ਮੁਹੱਲੇ ਵਾਲਿਆਂ ਨੇ ਲਾਇਆ ਵੀ ਇਹ ਆਮ ਆਦਮੀ ਪਾਰਟੀ ਵੱਲੋਂ ਬੰਦੇ ਭੇਜ ਰਹੇ ਆ।
ਹੂੰ
ਉਹਨਾਂ ਨੂੰ ਲੱਗਦਾ ਵੀ ਹੁਣ ਅਗਲੀਆਂ ਚੋਣਾਂ ਤੱਕ ਜਿਹੜੀਆਂ ਵੋਟਾਂ ਸਾਨੂੰ ਲੱਗ ਰਿਹਾ ਹੈਗਾ ਵੀ ਨਹੀਂ ਸਾਨੂੰ ਪੈਣੀਆਂ, ਵੀ ਉਹ ਟਿਕ ਮਾਰਕ ਕਰਕੇ ਕੱਟ ਦਿਓ ਜਾਂ ਕਿੱਦਾਂ ਕਰ ਦਿਓ।
ਹੂੰ
ਸੋ ਜੇ ਇਹ ਪੈਟਰਨ ਲੁਧਿਆਣੇ ਚ ਆਇਆ ਫਿਰ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ, ਪਰ ਸਾਨੂੰ ਲੱਗਦਾ ਵੀ ਇੰਨੀ ਤੇਜ਼ੀ ਨਾਲ ਹਲੇ ਨਾ ਹੋਇਆ ਹੋਵੇ, ਕੁਝ ਗਰਮੀਆਂ ਕਰਕੇ ਜਾਂ ਕੁਝ ਹੋਰ ਕਾਰਨਾਂ ਦਾ।
ਜੀ ਜੀ ਹੂੰ। ਦੂਜੀ ਜਿਮਨੀ ਚੋਣਾਂ ਨੂੰ ਫਿਰ ਸਰਕਾਰ ਦਾ ਅਪਰ ਹੈਂਡ ਵੀ ਹੁੰਦਾ ਹੀ ਹੈ ਕਿ 1.5 ਸਾਲ ਅਜੇ ਪਿਆ ਹੈਗਾ ਤੇ ਜੀ।
ਹਾਂਜੀ ਹਾਂ, ਉਹ ਹੁੰਦਾ, ਹਾਂਜੀ ਹਾਂਜੀ। ਸੋ ਸਰਕਾਰ ਦੀ ਮਸ਼ੀਨਰੀ, ਪੁਲਿਸ ਆਫੀਸਰਸ ਦੇ ਦੋਸ਼ ਲੱਗੇ ਹੈਗੇ ਆ ਵੀ ਉਹ ਆਪ ਪ੍ਰਚਾਰ ਕਰਦੇ ਰਹੇ ਹੈਗੇ ਆ।
ਹੂੰ ਜੀ
ਈਵਨ ਮੈਂ ਇੱਕ ਦੇਖਿਆ ਸੀਗਾ ਵੀ ਕਾਂਗਰਸ ਦੇ ਜਿਹੜੇ ਉਮੀਦਵਾਰ ਦੇ ਫਲੈਕਸ ਬੋਰਡ ਨੇ ਉਹ ਲਾਏ ਜਾ ਰਹੇ ਹੈਗੇ ਆ ਕਮੇਟੀ ਦੇ ਮੁਲਾਜ਼ਮਾਂ ਵੱਲੋਂ।
ਹੂੰ।
ਸੋ ਇਹ ਕਾਫੀ ਵੀਡੀਓਜ਼ ਆਈਆਂ ਨੇ। ਹਾਂ, ਸਰਕਾਰ ਦਾ ਅਪਰ ਹੈਂਡ ਹੁੰਦਾ, ਜਿਹਦੀ ਸਰਕਾਰ ਹੁੰਦੀ ਆ ਉਹਦੇ ਕੋਲ ਜ਼ਿਆਦਾ ਚਾਂਸਸ ਹੁੰਦੇ ਆ ਜਿੱਤਣ ਦੇ, ਹਨਾ।
ਤੇ ਕੀ ਇਹਦੇ ਨਾਲ ਕੋਈ ਟ੍ਰੈਂਡ ਸੈਟਿੰਗ ਹੋਊਗੀ ਕੋਈ 2027 ਨੂੰ ਲੈ ਕੇ, ਜਾਂ ਇਸ ਤਰੀਕੇ ਦਾ ਕੋਈ ਸੰਭਵ ਨਹੀਂ ਹੈਗਾ?
ਨਹੀਂ, ਇਹ ਹੈਗਾ ਵੀ ਟ੍ਰੈਂਡ ਸੈਟਿੰਗ ਹੋ ਸਕਦੀ ਆ, ਪਰ ਹਾਲੇ 1.5 ਸਾਲ ਪਿਆ।
ਹੂੰ ਹੂੰ ਹੂੰ
ਹਾਂ, ਵੀ ਟ੍ਰੈਂਡ ਸੈਟਿੰਗ ਨੂੰ ਉਹ ਟ੍ਰੈਂਡ ਸੈਟਿੰਗ ਇੰਨੀ ਜ਼ਿਆਦੇ ਵੀ 1.5 ਸਾਲ ਤੱਕ ਉਸੇ ਤਰ੍ਹਾਂ ਵਾਇਬਲ ਰਹੇ, ਇਹ ਡਿਪੈਂਡ ਨਹੀਂ ਕਰਦਾ ਹੁੰਦਾ।
ਹੂੰ ਜੀ ਹੂੰ
ਬੇਸ਼ੱਕ ਟ੍ਰੈਂਡ ਜੇ ਆਮ ਆਦਮੀ ਪਾਰਟੀ ਦਾ ਵੀ ਜਿੱਤ ਜਾਂਦਾ, ਉਹਨਾਂ ਨੂੰ ਇੰਟਰਨਲ ਬੂਸਟ ਹੋਊਗਾ, ਜਿਹੜਾ ਉਹਨਾਂ ਅੰਦਰ ਢਹਿ ਜਾਣ ਵਾਲੀ ਬਿਰਤੀ ਆ ਉਹਨੂੰ ਇੱਕ ਹੁਲਾਰਾ ਮਿਲੇਗਾ ਵੀ ਨਹੀਂ ਅਸੀਂ ਹਾਲੇ ਢਹਿੰਦੇ ਨਹੀਂ ਹੈਗੇ।
ਜੀ ਹੂੰ ਹੂੰ ਜੀ ਹੂੰ।
ਪਰ ਇਹੀ ਟ੍ਰੈਂਡ ਜਿਹੜਾ ਇਸ ਜਿਮਨੀ ਚੋਣ ਦਾ 2027 ਤੱਕ ਕਾਇਮ ਰਹੂਗਾ, ਇਹ ਸੰਭਵ ਨਹੀਂ ਹੁੰਦਾ।
ਇਹ ਜੀ
ਸੋ ਵੋਟਾਂ ਤਾਂ ਜੇ ਇੱਕ ਦੋ ਦਿਨ ਪਹਿਲਾਂ ਕੁਝ ਗੜਬੜ ਹੋ ਜਾਵੇ, ਵੋਟ ਪਰਸੈਂਟੇਜ ਆ ਜਿਹੜੀ ਉਸ ਤਰ੍ਹਾਂ ਘਟ ਜਾਂਦੀ ਹੁੰਦੀ ਆ।
ਹੂੰ
ਹਾਂ, ਉਹਦੇ ਚੋਂ ਇਹ ਹੈਗਾ ਵੀ ਜੇ ਆਮ ਆਦਮੀ ਪਾਰਟੀ ਦਾ ਵਿਅਕਤੀ ਜਿੱਤ ਜਾਂਦਾ ਤਾਂ ਅਰਵਿੰਦ ਕੇਜਰੀਵਾਲ ਆ ਜਿਹੜੇ ਉਹ ਰਾਜ ਸਭਾ ਵਿੱਚ
ਜਾਣਗੇ ਜਾਂ ਕੋਈ ਉਹਨਾਂ ਦੇ ਨਾਲ ਕੋਈ ਜੀ।
ਜਾਂ ਉਹਨਾਂ ਦਾ ਕੋਈ ਹੋਰ ਵਿਅਕਤੀ ਆ ਜਿਹੜਾ ਚਲੇ ਜਾਵੇਗਾ।
ਹੂੰ ਹੂੰ
ਪਰ ਜੇ ਕਾਂਗਰਸ ਜਿੱਤ ਜਾਂਦੀ ਹੈਗੀ ਆ ਤਾਂ ਫਿਰ ਕਾਂਗਰਸ ਵਿੱਚ ਜਿਹੜੀ ਅੰਦਰੂਨੀ ਲੜਾਈ ਹੈਗੀ ਆ ਉਹ ਖਤਮ ਹੋ ਸਕਦੀ ਆ, ਜਿਹੜਾ ਉਹਨਾਂ ਨੂੰ ਬੂਸਟ ਹੋ ਸਕਦਾ।
ਹੂੰ ਜਾਂ ਹੋਰ ਵੱਧ ਵੀ ਸਕਦੀ ਆ, ਇਹ ਵੀ ਕਾਫੀ ਕੁਝ ਜਦੋਂ ਚੱਲਦਾ।
ਹਾਂ, ਮਤਲਬ ਕਿ ਕਿਉਂਕਿ ਉਹਦੇ ਚ ਹੁਣ ਤਿੰਨ ਕੈਂਡੀਡੇਟ ਆ ਜਿਹੜੇ ਚੀਫ ਮਿਨਿਸਟਰ ਲਈ ਲੜ ਰਹੇ ਹੈਗੇ ਆ, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਸਿੰਘ ਤੇ ਬਾਜਵਾ ਸਾਹਿਬ, ਹਨਾ, ਪ੍ਰਤਾਪ ਸਿੰਘ ਬਾਜਵਾ।
ਹੂੰ ਹੂੰ ਜੀ।
ਹੁਣ ਇਹ ਅੰਦਰੂਨੀ ਲੜਾਈ ਸਿਰਫ ਅੰਦਰੂਨੀ ਨਹੀਂ ਹੈ, ਚੀਫ ਮਿਨਿਸਟਰ ਦੀ ਜਿਹੜੀ ਲੜਾਈ ਹੈਗੀ ਆ।
ਹੂੰ
ਸੋ ਉਹਦੇ ਚੋਂ ਜੇ ਇਸ ਤਰ੍ਹਾਂ ਹੀ ਧੜੇਬੰਦੀ ਰਹੀ ਤਾਂ ਫਿਰ ਉਹਨਾਂ ਦਾ ਜਿਹੜਾ ਹੈਗਾ ਸਰਵਾਈਵਲ ਔਖਾ ਹੋਊਗਾ। ਹਾਂ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਆਪਣਾ ਕੈਂਡੀਡੇਟ ਉਤਾਰਿਆ, ਜੇ ਉਹ 10 ਦੇ ਨੇੜੇ ਤੇੜੇ ਵੋਟਾਂ ਲੈ ਜਾਂਦਾ, ਸੋ ਉਹਨਾਂ ਨੂੰ ਲੱਗਾਗਾ ਵੀ ਸਾਡੀ ਵੋਟ ਆ ਜਿਹੜੀ ਉਹ ਤਰ੍ਹਾਂ ਪੱਕੀ ਹੈਗੀ ਆ।
ਹੂੰ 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 ਤੇ ਭਾਰਤੀ ਜਨਤਾ ਪਾਰਟੀ ਦਾ ਕੀ ਪੈਂਤੜਾ ਹੈਗਾ ਪੰਜਾਬ ਨੂੰ ਲੈ ਕੇ?
ਸੋ ਕੰਸਿਸਟੈਂਟ ਵੋਟ ਦੇ ਸਾਰੇ।
ਕਿਉਂਕਿ ਜੇ ਆਪਾਂ ਇਹੀ ਸੀਟ ਦੀ ਗੱਲ ਕਰੀਏ ਤੇ ਉਹਨਾਂ ਨੇ ਪਹਿਲਾਂ ਤੇ ਕੋਰ ਜਿਹੜਾ ਆਰਐਸਐਸ ਨਾਲ ਜਿਹੜੇ ਸੰਬੰਧਿਤ ਹੈਗੇ ਨੇ ਸ਼ਖਸ, ਉਹਨਾਂ ਨੂੰ ਉਤਾਰਿਆ ਹੈਗਾ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਲੋਕਲ ਲੈਵਲ ਤੇ ਹੁਣ ਇਹ ਵੀ ਜਿਹੜੀਆਂ ਖਬਰਾਂ ਪਿੱਛੇ ਆਈਆਂ ਸੀ ਕਿ ਸ਼ਾਇਦ ਜਿਹੜਾ ਰਵਨੀਤ ਸਿੰਘ ਬਿੱਟੂ ਹੁਣੀ ਹੈਗੇ ਉਹ ਕਿਤੇ ਨਾ ਕਿਤੇ ਸਪੋਰਟ ਜਿਹੜੀ ਹੈ ਦੂਸਰੇ ਕੈਂਡੀਡੇਟ ਦੀ ਜਾਂ ਕਰ ਰਹੇ ਹੈਗੇ ਆ, ਸਿੱਧੀ ਜਿਹੜੀ ਹੈਗੀ ਆਸ਼ੂ ਦੀ ਸਪੋਰਟ ਕਰ ਰਹੇ, ਇਹ ਵੀ ਗੱਲਾਂ ਆਈਆਂ ਸੀ, ਭਾਵੇਂ ਕਿ ਬਾਹਰ ਕੋਈ ਗੱਲਾਂ ਜਿਹੜੀਆਂ ਨਹੀਂ ਆਈਆਂ ਬਹੁਤੀਆਂ। ਕਿਵੇਂ ਦੇਖਦੇ ਹੋ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਕੀ ਪੈਂਤੜਾ ਲੈ ਕੇ ਆ ਰਹੀ ਹੈ?
ਭਾਰਤੀ ਜਨਤਾ ਪਾਰਟੀ ਦਾ ਪੈਂਤੜਾ ਵੱਖਰਾ ਹੋ ਸਕਦਾ, ਰਵਨੀਤ ਸਿੰਘ ਦਾ ਬਿੱਟੂ ਦਾ ਪੈਂਤੜਾ ਵੱਖਰਾ ਹੋ ਸਕਦਾ, ਕਿਉਂਕਿ ਰਵਨੀਤ ਸਿੰਘ ਬਿੱਟੂ ਦੇ ਆਸ਼ੂਤੋਸ਼ ਨਾਲ ਬਹੁਤ ਨੇੜਲੇ ਸੰਬੰਧ ਹੈਗੇ ਆ, ਭਾਰਤ ਭੂਸ਼ਣ ਆਸ਼ੂ ਨਾਲ, ਸੌਰੀ, ਹੈ ਨਾ।
ਹੂੰ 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 ਜੀ ਜੀ।
ਸੋ ਇੱਕ ਤਰ੍ਹਾਂ ਨਾਲ ਉਹ ਦੋਹੇ ਦੋਸਤਾਂ ਦੇ ਤੌਰ ਤੇ ਵਿਚਰੇ ਆ ਔਰ ਲੋਕ ਸਭਾ ਚੋਣਾਂ ਵਿੱਚ ਇਹ ਦੋਸ਼ ਲੱਗਦਾ, ਤੁਸੀਂ ਦੇਖਿਆ ਵੀ ਰਾਜਾ ਵੜਿੰਗ ਵਾਲਾ ਸਾਰਾ ਗੜਬੜ ਹੋਈ ਸੀ।
ਹੂੰ ਬਿਲਕੁਲ।
ਸੋ ਰਾਜਾ ਵੜਿੰਗ ਇਸੇ ਗੱਲੋਂ ਨਾਰਾਜ਼ ਸੀਗੇ ਭਾਰਤ ਭੂਸ਼ਣ ਆਸ਼ੂ ਨਾਲ ਵੀ ਉਹਨਾਂ ਦੀ ਇਸ ਕਨਸਟੀਚੁਐਂਸੀ ਚੋਂ ਉਹਨਾਂ ਨੂੰ ਘੱਟ ਵੋਟਾਂ ਪਈਆਂ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੂੰ ਵੱਧ ਵੋਟਾਂ ਪਈਆਂ ਹੈਗੀਆਂ ਨਾ।
ਹੂੰ ਹੂੰ
ਸੋ ਹੁਣ ਜੇ ਇਹ ਨਿੱਜੀ ਤੌਰ ਤੇ ਸਬੰਧਾਂ ਦੇ ਚੱਕਰ 'ਚ ਹੋਇਆ, ਰਵਨੀਤ ਸਿੰਘ ਬਿੱਟੂ ਆਪਣੀ ਪਾਰਟੀ ਤੋਂ ਵੱਖ ਜਾ ਕੇ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਵੋਟ ਪਾਉਂਦੇ ਹੈਗੇ ਆ, ਜਿਨ੍ਹਾਂ ਦੇ ਬਹੁਤ, ਕਿਉਂਕਿ ਦੋਵੇਂ ਕਾਂਗਰਸ ਵਿੱਚ ਸੀਗੇ।
ਜੀ।
ਸੋ ਰਵਨੀਤ ਸਿੰਘ ਤਾਂ ਪਿਛਲੇ ਸਾਲ ਹੀ ਬੀਜੇਪੀ 'ਚ ਗਏ ਆ।
ਹੂੰ
ਸੋ ਜਿਹੜਾ ਪੁਰਾਣਾ ਰਿਸ਼ਤਾ ਹੈਗਾ 20-25 ਸਾਲ ਦਾ, ਉਹ ਜੇ ਕਰੈਕ ਹੁੰਦਾ ਤਾਂ it means collaboration Congress ਦੀ ਤੇ ਰਵਨੀਤ ਸਿੰਘ ਬਿੱਟੂ ਦੀ ਆ ਹੋ ਸਕਦੀ ਹੈ ਕਿ ਜੇ ਉਹ ਵੋਟ ਪਲਟੀ ਹੈਗੀ ਆ ਤਾਂ ਜਿਹੜੀ ਕਾਂਗਰਸ ਵੀ ਜਿਹੜੀ ਸੀਟ ਜਿੱਤ ਸਕਦੀ ਆ।
ਹੂੰ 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 ਹੂੰ
ਸੋ ਉਹ ਫਿਰ ਬੂਸਟ ਵਿੱਚ ਆ ਸਕਦੀ ਆ।
ਜੀ।
ਉਹਦੀ ਲੜਾਈ ਵੱਧਦੀ ਆ ਜਾਂ ਘਟਦੀ ਆ, ਜੇ ਰਾਹੁਲ ਗਾਂਧੀ ਉਹਨੇ ਵਿੱਚ ਇੰਟਰਵੀਨ ਕਰ ਲੈਂਦੇ ਹੈਗੇ ਆ ਤਾਂ ਉਹ ਜਿਹੜਾ ਮੁੱਖ ਮੰਤਰੀ ਵਾਲਾ ਸਿਸਟਮ ਆ ਉਹ ਬਦਲ ਸਕਦਾ, ਵਰਨਾ ਫਿਰ ਜਿਹੜੀ ਜੰਗ ਚੱਲ ਰਹੀ ਆ ਉਹ ਤਾਂ ਚੱਲੇਗੀ ਹੀ।
ਹੂੰ ਜੀ। ਹੂੰ ਜੀ ਬਿਲਕੁਲ ਜੀ। ਦੇਖਦੇ ਹਾਂ 23 ਤਰੀਕ ਨੂੰ ਵੈਸੇ ਵੀ ਸਥਿਤੀ ਇਸ ਸੀਟ ਦੀ ਕਲੀਅਰ ਹੋ ਜਾਣੀ ਹੈ। ਉਸ ਤੋਂ ਬਾਅਦ ਕਾਂਗਰਸ ਦਾ ਕੀ ਹੁੰਦਾ ਹੈ, ਕਿੰਨੇ ਮੁੱਖ ਮੰਤਰੀ ਦੇ ਚਿਹਰੇ ਨੇ, ਜਾਂ ਕੀ ਇਦਾਂ ਤਾਂ ਨਹੀਂ ਹੈ ਕਿ ਕਾਂਗਰਸ ਆਪਣਾ ਹੀ ਜਿਹੜਾ ਨੁਕਸਾਨ ਹੈ 2027 'ਚ ਕਰਾਉ ਜਾਂਦੀ ਹੈ, ਤਾਂ ਅੱਗੇ ਜਾ ਕੇ ਹੌਲੀ ਹੌਲੀ ਜਦੋਂ ਸਿਚੁਏਸ਼ਨ ਅਨਫੋਲਡ ਹੋਏਗੀ ਉਦੋਂ ਪਤਾ ਲੱਗੇਗਾ।